ਚੱਲ ਤੇਜ਼ ਚੱਲ, ਚੱਲ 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 ਚੱਲ, ਸ਼ਾਬਾਸ਼, ਤੇਜ਼ ਤੇਜ਼ ਤੇਜ਼, ਸ਼ਾਬਾਸ਼ ਸ਼ਾਬਾਸ਼। ਪੰਜ ਇੱਧਰ ਲਾਣੇ, ਪੰਜ ਉੱਧਰ, ਬਾਅਦ ਚ ਦਸ ਦਸ ਕਰਾਂਗੇ। ਤਿੰਨ ਸੈੱਟ ਲਾਉਣੇ ਇਹਦੇ। ਸ਼ਾਬਾਸ਼ ਸ਼ਾਬਾਸ਼, ਖਿੱਚੀ ਚੱਲ, ਸ਼ਾਬਾਸ਼ ਸ਼ਾਬਾਸ਼।
ਇਸ ਤੋਂ ਬਾਅਦ ਆਪਾਂ ਆਪਣਾ ਇੰਜਨ ਕਰ ਲਿਆ ਸਟਾਰਟ। ਇਹ ਐਕਸਰਸਾਈਜ਼ ਜਿਹੜੀਆਂ ਆਪਾਂ ਅੱਜ ਲਾਈਆਂ ਕਾਰਡੀਓ ਦੀ ਉੱਪਰ, ਇਹ ਆਪਾਂ ਪਹਿਲਾਂ ਚੈਸਟ Workout ਕੀਤਾ, ਉਸਦੇ ਆਪਾਂ ਪੰਜ ਸੈੱਟ ਲਾਏ, ਤਿੰਨ ਤਿੰਨ ਰੈਪ, ਤੇ ਉਸ ਤੋਂ ਬਾਅਦ ਆਪਾਂ ਕਾਰਡੀਓ ਜ਼ਰੂਰ ਕਰਦੇ ਹਾਂ, ਦੇਸੀ Workout.
ਚਲੋ ਨਾਲ ਦੇ ਨਾਲ ਚਲੋ, ਚਲੋ ਅਗਲੀ ਐਕਸਰਸਾਈਜ਼ ਨਾਲ ਦੇ ਨਾਲ। ਤਿੰਨ ਵਾਰ ਜਾਣਾ, ਇੱਧਰ ਉਤਰ ਕੇ ਇੱਕ ਇੱਧਰ, ਉਹ ਤੋਂ ਬਾਅਦ ਦੁਬਾਰਾ। ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਖਿੱਚਦੇ ਖਿੱਚਦੇ, ਢਿੱਡ ਢਿੱਲਾ ਚੱਲ ਰਿਹਾ। ਚੱਲ ਉਤਰ ਕੇ ਇੱਧਰ, ਚੱਲ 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 ਸ਼ੰਭੂ, ਸ਼ਾਬਾਸ਼। ਆ ਚੈਸਟ Workout ਲਾਉਣ ਤੋਂ ਬਾਅਦ, ਉਹ ਤੋਂ ਬਾਅਦ ਰਨਿੰਗ ਕੀਤੀ, ਪੰਜ ਤਿੰਨ ਸੈੱਟ ਲਾਏ ਉਹਦੇ ਸਪ੍ਰਿੰਟਾਂ ਤੇ, ਉਸ ਤੋਂ ਬਾਅਦ ਰੱਸਾ ਨਾਲ ਦੇ ਨਾਲ ਆਪਣਾ। ਚੱਲ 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 ਸ਼ੰਭੂ, ਢਿੱਲਾ ਲਾ ਦਾ, ਸ਼ਾਬਾਸ਼ ਸ਼ਾਬਾਸ਼, ਖਿੱਚ ਦੇ, ਸ਼ਾਬਾਸ਼ ਸ਼ਾਬਾਸ਼, ਗੁੱਡ, ਸ਼ਾਬਾਸ਼ ਸ਼ਾਬਾਸ਼, ਚੱਲ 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 ਚੱਲ, very good very good very good. ਆ ਗਿਆ ਆ ਗਿਆ ਆ ਗਿਆ, ਸ਼ਾਬਾਸ਼ ਸ਼ਾਬਾਸ਼ ਸ਼ੰਭੂ, ਥੋੜਾ ਰਹਿ ਗਿਆ, ਗੁੱਡ, ਚੱਲ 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 ਚੱਲ, ਸ਼ਾਬਾਸ਼।
ਲਓ ਜੀ, ਆਪਾਂ ਵੀ ਲੰਮਕ ਕੇ ਲੱਗ ਗਏ ਅੱਗੇ ਵੱਲ ਨੂੰ ਵਧਣ। ਇਹਦੇ ਵੀ ਆਪਾਂ ਲਾਏ ਤਿੰਨ ਸੈੱਟ। ਤੇ ਬਾਹਾਂ ਤੇ ਆਪਣਾ ਵਜਨ ਮੈਨੇਜ ਕਰਨਾ ਬਹੁਤ ਔਖਾ। ਐਕਸਰਸਾਈਜ਼ ਦੇ ਨਾਲ ਤੁਹਾਡੀਆਂ ਬਾਹਾਂ ਦੇ ਵਿੱਚ ਪੂਰੀ ਜਾਨ ਆਉਂਦੀ ਤੇ ਸਰਦੀਆਂ ਦੇ ਦਿਨ ਨੇ, ਹੱਥਾਂ ਦੀ ਗ੍ਰਿਪ ਬਹੁਤ ਜ਼ਿਆਦਾ ਪਕੜ ਬਣਾਉਂਦੀ ਹੈ ਤੁਹਾਡੀ। ਇਹ Workout ਆਪਾਂ ਕਿਸੇ ਨਾਲ ਕੋਈ ਚੈਲੰਜ ਕਰਕੇ ਨਹੀਂ ਕਰਦੇ, ਇਹ ਆਪਾਂ ਆਪਣੇ ਆਪ ਦੇ ਨਾਲ ਚੈਲੰਜ ਕਰਦੇ ਆ ਤਾਂ ਕਿ ਆਪਾਂ ਆਪਦੇ ਸਰੀਰ ਨੂੰ ਲੋਹਾ ਬਣਾ ਸਕੀਏ।
ਚਲੋ ਵੀਹ ਵੀਹ ਡੰਡ ਲਾ ਲਓ, ਤਿੰਨ ਸੈੱਟ ਲਾਉਣੇ ਵੀਹ ਵੀਹ ਦੇ। ਇਹਦਾ ਪੰਜਾਹ ਪੰਜਾਹ ਹੀ ਲਾ ਦਿਓ, ਇਹਦਾ ਹਲਕੇ ਡੰਡ ਆ ਇਹ। ਸ਼ਾਬਾਸ਼ ਸ਼ਾਬਾਸ਼, ਤਿੰਨ ਸੈੱਟ ਲਾਉਣੇ ਪੰਜਾਹ ਪੰਜਾਹ ਦੇ। ਚੱਲ ਸ਼ੰਭੂ, ਖਿੱਚ ਦੇ।
ਲੋ ਜੀ, ਆਪਾਂ ਇਸ ਤਿੰਨ ਐਕਸਰਸਾਈਜ਼ਾਂ ਦੇ ਨਾਲ ਆਪਣਾ ਅੱਜ ਦਾ Workout ਕਰਾਂਗੇ ਖਤਮ। ਤੇ ਅੱਜ ਦਾ Vlog ਤੁਸੀਂ ਕਮੈਂਟ ਕਰਕੇ ਦੱਸਿਓ ਜੀ ਕਿਵੇਂ ਲੱਗਿਆ ਜੀ। ਆਪਣੀਆਂ Video ਦੇਖਣ ਦੇ ਲਈ ਫੇਸਬੁੱਕ ਨੂੰ ਕਰ ਲਓ ਫੋਲੋ ਤੇ YouTube ਨੂੰ ਕਰ ਲਓ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ। ਮਿਲਦੇ ਆ ਜੀ ਅਗਲੀ Video ਦੇ ਵਿੱਚ।